ਦੇ ਵੀ।
ਮੇਰੇ ਕੋਲ ਪੈਸਾ ਇੱਕ ਨਹੀਂ, ਮੈਨੂੰ ਸਤਾ ਨਾ।
50 ਈ ਦੇ ਦੇ ਚੱਲ, 100 ਰਹਿਣ ਦੇ।
ਮੇਰੇ ਕੋਲ ਇੱਕ ਦੁੱਕੀ ਵੀ ਨਹੀਂ ਗੀ।
ਮੈਂ ਬਰਗਰ ਖਾਣਾ ਵਾ, ਕਿੰਨੇ ਦਿਨ ਹੋ ਗਏ ਜਦ ਦਾ ਇੱਥੇ ਆਇਆ ਖਾ ਕੇ ਨਹੀਂ ਵੇਖਿਆ।
ਤੇ ਤੂੰ ਉੱਥੇ ਰਹਿ ਪੈਨੋ।
ਤੇ ਅਸੀਂ ਤੇ ਰਹੇ ਸੀ, ਤੇਰਾ ਮੁੰਡਾ ਆਇਆ ਸੀ, ਤੂੰ ਘਲਾਇਆ ਸੀ ਮਗਰ, ਕੁੱਟ ਕੇ ਲੈ ਕੇ ਆਇਆ। ਉੱਥੇ ਮੇਰੀ ਨਾਨੀ ਰੋਜ਼ 50 ਰੁਪਏ ਦਿੰਦੀ ਸੀ ਮੈਨੂੰ।
ਬੜੀ ਤੇਰੀ ਨਾਨੀ ਆ ਜਿਹੜੀ ਪੈਸੇ ਤੈਨੂੰ ਦਿੰਦੀ ਆ।
ਹੈਗੀ ਆ।
ਜਾਣਨੀ ਮੈਂ ਨਾਨੀ ਨੂੰ।
ਹਾਂ ਤੇ
ਤੇਰੀ ਫਫੇ ਕੁੱਟਣੀ, ਬੜੇ ਤੈਨੂੰ ਪੈਸੇ ਦਿੰਦੀ ਉਹ।
ਤੂੰ ਕੀ ਆ? ਤੂੰ ਵੀ ਫਫੇ ਕੁੱਟਣੀ ਆ। ਤੇਰੇ ਨਾਲੋਂ ਚੰਗੀ ਆ ਨਾ।
ਇਹ ਜ਼ਬਾਨ ਨੂੰ ਵੱਸ ਚ ਕਰ ਲੈ, ਤੂੰ ਕੀ ਸਿੱਖ ਕੇ ਆ ਗਿਆ ਉਹਦੇ ਕੋਲੋਂ?
ਨਹੀਂ ਉਹ ਕਰਨੀ, ਕੀ ਕਰ ਲੇਂਗੀ?
ਜਦੋਂ ਕੰਮ ਤੇ ਆਏ ਨਾ ਤੇ ਕਰ ਹੀ ਲਾਂਗੇ ਛਿੱਤਰ ਫੇਰ ਟਿਕਾ ਕੇ ਤੈਨੂੰ।
ਹਾਂ, ਤੁਰਿਆ ਤੇਰੇ ਕੋਲ ਜਾਂਦਾ ਨਹੀਂ ਛਿੱਤਰ ਫੇਰਨਾ ਤੂੰ।
ਭਜਾਵਾਂਗੇ ਉੱਥੇ ਹੀ।
ਤੇ ਭਜਾ, ਅਸੀਂ ਤੇ ਕਹਿਣ ਡਏ ਸਾਨੂੰ ਭੇਜ ਦੋ ਉੱਥੇ, ਚੰਗੇ ਅਸੀਂ।
ਹਾਂ।
ਪੈਸੇ ਤੇ ਮਿਲ ਜਾਂਦੇ ਤੇਰੇ।
ਉੱਥੇ ਗੁਲਾਮੀ ਕਰ ਨਾਨੀ ਦੀ ਗੁਲਾਮੀ।
ਹਾਂ, ਵਿਹਲਾ ਰਹਿਣਾ ਸਾਰਾ ਦਿਨ ਏਸੀ ਥੱਲੇ।
ਏਦਾਂ ਆਖੀਦਾ।
ਗੁਲਾਮੀ ਇੱਥੇ ਤੁਹਾਡੀ ਕਰਨ ਡਿਆ ਗੁਲਾਮ।
ਗੁਲਾਮ। ਉੱਥੇ ਨਾਨੀ ਡਾਹ ਛੱਡਦੀ ਕੰਮ, ਇੱਧਰ ਪੁੱਤ ਕਰ, ਆਹ ਕਰ, ਆਹ ਕਰ।
ਕੁਛ ਨਹੀਂ ਕਰਦਾ, ਵਿਹਲਾ ਰਹਿਣਾ ਇੱਥੇ। ਇੱਥੇ ਤੇਰਾ ਮੁੰਡਾ ਡਾਹ ਛੱਡਦਾ ਵਾ।
ਤੇ ਫਿਰ ਵਿਗੜਾ ਹੀ ਦਿੱਤਾ, ਨਾਨੀ ਨੇ ਕਿਹੜਾ ਸਵਾਰਿਆ ਕੁਆਡਾ।
ਤਾਂ ਕੀ ਵਿਗੜਾਤਾ? ਤੁਹਾਡੀ ਕੁੜੀ ਕੱਢ ਕੇ ਲੈ ਗਿਆ ਮੈਂ?
ਲੈ, ਕੱਢਣ ਲੱਗਾ ਤੇ ਛੱਡਾਂਗੇ, ਤੇ ਲੱਤਾਂ ਨਾ ਤੋੜਾਂਗੇ।
ਵਾਹ।
ਪੋਤਾ ਹੋਏਗਾ ਰਾਹ ਰਾਹ ਦਾ।
ਪੱਠੇ ਪਾਉਂਦੇ ਰਹਿੰਦੇ ਜਦੋਂ ਕਦੀ ਘੁੱਟ ਪੈਸੇ ਮੰਗ ਲਓ।
ਪੋਤਾ ਹੋਏਗਾ ਰਾਹ ਰਾਹ ਦਾ।
ਤੇ ਤੂੰ ਵੀ ਦਾਦੀ ਹੋਏਗੀ ਰਾਹ ਰਾਹ ਦੀ। ਹਾਂ, ਤੈਨੂੰ ਮੈਂ ਦੱਸਤਾ ਈ।
ਮੈਂ ਕਿੱਦਾਂ ਦਾ ਗਜਾ ਕੇ ਘਲਾ ਤਾ ਕਰੋ, ਦਾਦੀ ਗਾੜੀ ਕਿੱਦਾਂ ਜ਼ਬਾਨ ਲੜਾਉਂਦਾ ਏ।
ਏਦਾਂ ਹੀ ਲੜਾਉਣੀ ਮੈਂ। ਸਾਰਾ ਦਿਨ ਤੁਸੀਂ ਪੱਠੇ ਪਾਉਂਦੇ ਜੇ।
ਆ ਲੈ ਤੇ ਗੁਰਪਿੰਦਰ ਨੂੰ।
ਜਦੋਂ ਰੁਪਈਏ 50 ਮੰਗ ਲਓ, ਤੁਹਾਨੂੰ ਮੌਤ ਪੈ ਜਾਂਦੀ ਆ।
ਸਾਥੋਂ ਹੈ ਨਹੀਂ, ਨਾਨੀ ਕੋਲ ਚੱਲ ਜਾ।
ਨੰਗ ਜੇ, ਭੁੱਖੇ ਜੇ, ਉਹ ਡੰਗਰ ਕਿਹੜੇ ਕੰਮ ਰੱਖੇ ਆ? ਇੰਨਾ ਇੰਨਾ ਦੁੱਧ ਪਾਉਂਦੇ ਜੇ।
ਨਾਨੀ ਕੋਲ ਲੈ ਆਉਣਾ ਕੈਸ਼।
ਤੇ ਸਾਨੂੰ ਤਾਂ ਕਹਿਣ ਡੇ ਸਾਨੂੰ ਜਾਣ ਦੋ ਉੱਥੇ ਹੀ। ਇੱਥੇ ਸਾਰਾ ਦਿਨ, ਕੱਲ ਵੀ ਮੈਂ ਪੂਲ ਸਾਫ਼ ਕਰਦਾ ਰਿਹਾ। ਪੀ ਪੀ ਦੁੱਧ ਆਪ ਤੇ ਦੁੱਧੀਆਂ ਦੀ ਕੱਟੀ ਵਾਂਗੂ ਫਿੱਟੀ ਆ।
ਤੁਹਾਨੂੰ ਔਂਤਰਿਓ ਏਦਾਂ ਹੀ ਦਿਖਦਾ ਵਾ, ਫੱਕੇ ਦਵਾਈਆਂ ਦੇ ਫੱਕ ਫੱਕ ਕੇ ਤੁਰੀ ਫਿਰਦੀ ਮਾਂ, ਤੁਰਿਆ ਮੇਰੇ ਕੋਲ ਜਾਂਦਾ।
ਡਾਕਟਰ ਪਤਾ ਨਹੀਂ ਆਂਹਦੇ ਪਾਣੀ ਨਾ ਖਾ ਦਵਾਈ, ਘਰੇ ਆ ਕੇ ਮੈਨੂੰ ਤੇ ਨਾ ਕਿਹਾ ਵਾ, ਦੋ ਟਾਈਮ ਦੁੱਧ ਨਾਲ ਖਾਣੀ ਆ।
ਤੇ ਖਾਨੇ ਆ, ਪਾਲੇ ਆ ਡੰਗਰ।
ਹਾਂ, ਪਾਲੇ, ਤੂੰ ਪਾਲੇ ਆ, ਤੂੰ ਪਾਲੇ ਆ?
ਮੇਰੇ ਪੁੱਤ ਨੇ ਪਾਲੇ ਆ। ਹਾਂ।
ਪੁੱਤ ਨੇ, ਪੁੱਤ ਦੇ ਤਾਂ ਜਾਂਦਾ ਵੀ ਨਹੀਂ ਆ। ਪੱਠੇ ਮੈਂ ਵੱਢ ਕੇ ਲਿਆਵਾਂ, ਕੁਤਰਾ ਮੈਂ ਪਾਵਾਂ ਮੈਂ।
ਉਹ ਤੈਨੂੰ ਮੁਫਤ ਦੀਆਂ ਰੋਟੀਆਂ ਖਵਾਏਂਗੇ?
ਤੇ ਜੰਮਣਾ ਨਹੀਂ ਸੀ ਉਦੋਂ, ਜੰਮਣਾ ਨਹੀਂ, ਇਹਨਾਂ ਨੂੰ ਕਹਿਣਾ ਸੀ। ਮੈਂ ਤੇ ਰੱਖ ਲਓ ਮੈਨੂੰ, ਕੰਮ ਲਈ ਜੰਮਿਆ ਸਕੀਮ ਲਾ ਕੇ।
ਤੈਨੂੰ ਪੈਸਾ ਤੇ ਰੱਖ ਲਈਏ।
ਆਹੋ।
ਤੇ ਜਿਹੜਾ ਯਾਰ ਥਈਆਂ ਰੋਟੀਆਂ ਦੀਆਂ ਖਾਨਾ।
ਤੇ ਤੂੰ ਨਹੀਂ ਖਾਨੀ?
ਮੈਂ ਖਾਨੀ ਆ।
ਤੇ ਫੇਰ ਤੂੰ ਨਹੀਂ ਖਾਨੀ? ਤੇਰੀ ਜੇਬ 'ਚ ਹਰ ਵੇਲੇ ਪੈਸੇ ਰਹਿੰਦੇ ਆ।
ਮੈਨੂੰ ਸਤਾਉਣ ਡਿਆ ਪਿਆ, ਨਖੱਤਾ ਉੱਥੋਂ ਆ ਗਿਆ।
ਰੋ ਕੇ ਨਾ ਦੱਸ ਹੁਣ ਮੈਨੂੰ।
ਆਹੋ।
ਹਾਂ, ਡਰਾਮੇ ਜਿਹੇ ਨਾ ਕਰ।
ਕਦੋਂ ਦੀ ਮੈਂ ਬੈਠੀ, ਮੈਨੂੰ ਇੰਨਾ ਦੁਖੀ ਕੀਤਾ ਤੂੰ। ਨਾ ਮੇਰਾ ਤਾਂ ਸਿਰ ਵੀ ਬੱਬਰ ਕਰ ਦਿੱਤਾ ਵਾ।
ਬੱਬਰ ਤੇ ਤੁਸੀਂ ਮੈਨੂੰ ਕਰਤਾ ਕੰਮ ਕਰਾ ਕਰਾ ਕੇ।
ਔਂਤਰਿਆ ਜਿੱਦਾਂ ਦਾ ਤੂੰ ਆਇਆ, ਸਾਨੂੰ ਤਾਂ ਤੰਗ ਹੀ ਕਰ ਛੱਡਿਆ ਤੂੰ।
ਠੀਕ ਆ, ਤੰਗ ਕਰ।
ਕੀ ਗੱਲ ਹੋ ਗਈ ਹੁਣ?
ਏਦਾਂ ਹੀ ਕਰਦਾ, ਪੈਸੇ ਸਾਡੀ ਨਾਨੀ ਦਿੰਦੀ। ਮੈਂ ਤੇਰੀ ਨਾਨੀ ਕੋਲ ਕੈਸ਼।
ਤੁਹਾਡੀ ਨਾਨੀ ਨੇ ਮੀਰਾ ਮਿੱਲ ਲਾਈ ਹੋਣੀ ਆ, ਸਾਡੇ ਕੋਲ ਨਹੀਂ ਹੈਗੀ ਘਰ ਮਿੱਲ। ਬੰਦਿਆਂ ਵਾਂਗੂ ਕੰਮ ਤੇ ਲੱਗ ਜਾ, ਜਾ ਡੰਗਰਾਂ ਨੂੰ ਪਾਣੀ ਪੂਣੀ ਢਾ ਲਾ ਜਾ ਕੇ।
ਮੈਨੂੰ ਤੇ
ਹੁੰਦਾ ਫੇਰ ਕੰਮ ਕੁੰਮ, ਮੈਨੂੰ ਕੰਮ ਤੇ ਪੈਸੇ ਰੱਖ ਲਓ, ਪੈਸਿਆਂ ਤੇ ਰੱਖ ਲਓ।
ਵਿਗੜਾ ਤਾ ਉਹਨੇ, ਵਿਗੜਾ ਤਾ ਨਾਨੀ ਨੇ।
ਪੈਸਿਆਂ ਤੇ ਰੱਖ ਲੈ, ਤੂੰ ਆਥਰੀ ਆਇਆ ਵਾ ਸਾਡੇ।
ਤੇ ਫੇਰ ਪੈਸਾ ਵੀ ਕੋਈ ਦਿਆ ਕਰੋ ਕਿ ਖਾਣ ਪੀਣ ਨੂੰ, ਸਾਰਾ ਦਿਨ ਕੰਮ ਕਰਾਉਂਦੇ ਰਹਿੰਦੇ।
ਰੋਟੀਆਂ ਪੱਕੀਆਂ ਵਾ, ਸਾਰਾ ਕੁਝ ਪੱਕਿਆ, ਖਾ, ਹੋਰ ਕੀ ਖਾਣਾ ਵਾ?
ਕੁੜੀ ਲੈ ਕੇ ਪੇਕੇ ਚੱਲ ਗਈ, ਸਾਡੀਆਂ ਮੁੰਡੇ ਦੀਆਂ ਜੜ੍ਹਾਂ 'ਚ ਬਹਿ ਗਈ।
ਇਹ ਮਾਂ ਪੁੱਤ ਨਾ ਇਹ ਸੋਚਣ ਡਏ ਵੀ ਸਾਡਾ ਉਹ ਘਰ ਵਾ, ਆਹ ਨਹੀਂ, ਇੱਥੇ ਤੇ ਅਸੀਂ ਓਦਾਂ ਨਾਨਕੇ ਆਏ ਆ।
ਇਹਨਾਂ ਦੇ ਹਾਂ।
ਤੇ ਫਿਰ ਆਪਣਾ ਘਰ ਆ, ਕੋਈ ਪੈਸਾ ਵੀ ਦਿਆ ਕਰੋ ਖਰਚੇ ਵਰਚੇ ਨੂੰ।
ਖੜੋ, ਚੱਲ ਜਾ, ਪਾਣੀ ਲਿਆ ਡੰਗਰਾਂ ਨੂੰ।
ਖਰਚਾ
ਸਾਰੀ ਉਮਰ ਖਰਚਾ ਵਰਚਾ ਦਿਆ ਕਰੋ ਇਹਨੂੰ।
ਸਾਡਾ ਪਿਆਰ ਵੀ ਘਟ ਗਿਆ ਇਹਦੇ ਨਾਲੋਂ।
ਆ ਵੇਖ ਲੈ ਕੀ ਆਂਹਦਾ ਈ ਉਹ।
ਏਦਾਂ ਇਹਨੂੰ ਇੱਕ ਦਿਨ ਚੰਗੀ ਤੌਣੀ ਚਾੜ੍ਹ, ਫੇਰ ਹਟਣਾ ਇਹਨੇ। ਆਹੋ।
ਮੈਂ ਸੋਟਾ ਲੈ ਕੇ ਆਇਆ ਨਾ, ਖੂੰਡੀ ਵੇਖ ਲੈ ਮਾਤਾ ਦੀ ਕਿੱਦਾਂ ਦੀ ਆ।
ਆ ਵੇਖ ਲਾ ਅੰਮੀ, ਰੁਪਈਏ 50 ਮੰਗੇ ਸੀ ਤੇ ਸਾਰਾ ਟੱਬਰ ਗਲ ਪੈ ਗਿਆ ਮੇਰੇ।
ਕਿਉਂ, ਕੀ ਕਹਿੰਦੇ?
ਕਹਿਣਾ ਕੀ ਆ, ਪਿਓ ਹੀ ਨਹੀਂ ਸਾਡਾ ਬਣਦਾ ਤੇ ਕੀ ਕਹੀਏ ਕਿਸੇ ਨੂੰ।
ਤੂੰ ਕਰਨੇ 50 ਰੁਪਈਏ?
ਬਰਗਰ ਖਾਣਾ ਸੀ।
ਤੂੰ ਵੀ ਥੋੜਾ ਜਿਹਾ ਘੱਟ ਇਹਨਾਂ ਚੀਜ਼ਾਂ ਤੋਂ। ਬਰਗਰ ਖਾਣਾ ਸਵੇਰੇ ਸਵੇਰੇ, ਰਾਇਤਾ ਬਣਿਆ, ਦਾਲ ਬਣੀ, ਕਿੰਨੀ ਸੋਹਣੀ ਰੋਟੀ ਬਣਾਈ ਆ, ਬਰਗਰ ਖਾਣਾ ਤੂੰ।
ਜਾ ਯਾਰ, ਮੈਨੂੰ ਨਹੀਂ ਪਤਾ, ਤੂੰ ਦੇ ਰੁਪਈਏ 50 ਹੁਣ।
ਮਸਾਂ ਘਰ ਦੇ ਵਿੱਚ ਸ਼ਾਂਤੀ ਹੋਈ ਆ, ਚਾਰ ਦਿਨ ਕੱਢ ਲੈ ਠੰਡ ਠੰਡ।
ਕਾਹਦੀ ਸ਼ਾਂਤੀ? ਦੋਵੇਂ ਜਾਣੇ ਮੇਰੇ ਗਲ ਪੈ ਗਏ ਆ।
ਤੇ ਜਦੋਂ ਤੂੰ ਉੱਥੇ ਜਾ ਕੇ ਛੇੜਾਂ ਛੇੜਦਾ ਤੇ ਪੈਣਾ ਨਹੀਂ ਆ? ਆ ਤੇਰੀ ਲੜਾਈ ਮੁੜ ਕੇ ਮੇਰੇ ਗਲ ਪੈਂਦੀ ਆਣ ਕੇ, ਪਿਓ ਮੇਰੇ ਦੁਆਲੇ ਹਟਦਾ ਵਾ।
ਰੁਪਈਏ 50 ਹੀ ਮੰਗੇ ਸੀ ਦਾਦੀ ਕੋਲ।
ਅੱਗੇ ਤੈਨੂੰ ਦਿੱਤੇ ਕਦੀ ਉਹਨੇ ਜਿਹੜੇ ਹੁੰਦੇ ਨੇ?
ਮੁੰਡੇ ਨੇ ਸ਼ਿਕਾਇਤਾਂ ਲਾਉਣ ਡਿਆ ਵੀ ਉਹ ਗਾੜੀਓਂ ਪੱਠੇ ਪਾ। ਮੈਂ ਨਹੀਂ ਪੱਠੇ, ਮੇਰੇ ਕੋਲ ਨਹੀਂ ਪੈਂਦੇ ਪੂੰਦੇ, ਬੰਦਾ ਰੱਖ ਲਓ ਫੇਰ ਆ, ਜਾਂ ਮੈਨੂੰ ਪੈਸੇ ਦੇ ਦੇ।
ਦੁੱਧ ਦਾ ਗਲਾਸ ਏਡਾ ਹੁਣ ਲੈਣਾ, ਰਾਤ ਨੂੰ ਮਾਸਾ ਹੋਣਾ ਹੋਵੇ ਤੇ ਰੱਖ ਜਾਣਾ।
ਤੂੰ ਨਹੀਂ ਪੀਨੀ?
ਪੀਨੀ, ਅਸੀਂ ਕੰਮ ਨਹੀਂ ਕਰਦੇ?
ਫੇਰ ਮੈਨੂੰ ਨਹੀਂ ਪਤਾ, ਮੈਂ ਨਹੀਂ। ਉਹ ਵਿਹਲੀ ਕਿਉਂ ਪੀਂਦੀ ਬੁੜਲੀ, ਉਹ ਕੀ ਕੰਮ ਕਰਦੀ ਆ?
ਹਾਏ, ਉਹਨੇ ਹੁਣ ਕੀ ਕੰਮ ਕਰਨਾ ਵਾ? ਹੁਣ ਨਹੀਂ ਉਹਦੇ ਹੱਥ ਚੱਲਦੇ, ਜ਼ੁਬਾਨ ਹੀ ਚੱਲਦੀ ਬਸ। ਚੱਲ ਲੋ।
ਸਭ ਕੁਝ ਚੱਲਦਾ ਵਾ, ਪਖੰਡ ਕਰਦੀ ਆ ਪਖੰਡ।
ਵੇ ਚੁੱਪ ਕਰ, ਠੰਡ ਠੰਡਾ ਰੱਖ, ਪਿੰਡ ਜਾਣ ਦਾ ਇਰਾਦਾ, ਚਾਰ ਦਿਨ ਮਿੱਠੀ।
ਦੁੱਧ ਦਾ ਗਲਾਸ ਕਿੱਦਾਂ ਗਰਮ ਕਰਕੇ ਪੀ ਲੈਂਦੀ ਉੱਠ ਕੇ, ਉਦੋਂ ਇਹਦੇ ਹੱਥ ਪੈਰ ਕਿੱਦਾਂ ਚੱਲਦੇ ਆ।
ਤੇ ਕੋਈ ਗੱਲ ਨਹੀਂ, ਗੱਲ ਸੁਣ, ਮਿੱਠਾ ਪਿਆਰਾ ਰਹਿ ਚਾਰ ਦਿਨ, ਪਿੰਡ ਜਾਣਾ ਵਾ। ਉਹ ਨਖੱਤੀ ਜਾ ਕੇ ਉੱਥੇ ਬੈਠੀ, ਮਾਤਾ ਦਾ ਪਤਾ ਨਹੀਂ ਕੀ ਹਾਲ ਹੋਣਾ ਵਾ। ਜੇ ਇਹਨਾਂ ਨਾਲ ਕੌੜਾ ਮੂੰਹ ਮਾਰਿਆ ਨਾ, ਨਿਕਲਣ ਨਹੀਂ ਦੇਣਾ ਇੱਥੋਂ ਸਾਨੂੰ।
ਨਹੀਂ, ਜਦੋਂ ਆਪ ਏਦਾਂ ਬੋਲਦੇ ਆ, ਮੈਂ ਕੀ ਕਰਾਂ ਫੇਰ ਆ?
ਨਹੀਂ, ਤੈਨੂੰ ਕੀ ਲੱਗਦਾ ਵੀ ਕੱਲਾ ਤੇਰੇ ਨਾਲ ਹੋਣ ਡਈਆਂ ਵਾ? ਆਹ ਹੁਣ ਵੇਖੀਂ, ਸਾਰਾ ਕੰਮ ਕਰ ਲਿਆ ਨਾ, ਨਹਾ ਧੋ ਲਿਆ, ਹਵੇਲੀ ਸਾਫ਼ ਵੀ ਆ, ਤਾਂ ਵੀ ਇਹਨਾਂ ਨੇ ਕਹਿਣਾ ਵਾ ਵੀ ਹਵੇਲੀ ਸਾਫ਼ ਕਰ ਜਾ ਕੇ। ਇੱਥੋਂ ਲੈ ਕੇ ਧਾਰਾਂ ਉਹ ਸੜਕ ਤੱਕ ਕਿੰਨਾ ਥਾਂ ਬਣਦਾ ਝਾੜੂ ਪੋਚੇ ਨੂੰ।
ਤੇ ਮੈਨੂੰ ਵੀ ਕਹਿਣ ਡਿਆ ਵੀ ਉੱਧਰ ਚੱਲ ਹਵੇਲੀ ਵੱਲ, ਪਤਾ ਨਹੀਂ ਕੀ ਕਰਾਉਣਾ ਇਹਨੇ ਹੁਣ, ਆਂਹਦਾ ਸਬਜ਼ੀਆਂ ਲਾਉਣੀਆਂ ਵਾ। ਮੇਰੇ ਕੋਲ ਨਹੀਂ ਹੁੰਦਾ ਹੁੰਦਾ ਕੰਮ ਆ। ਮੈਨੂੰ ਨਾਨਕੇ ਛੱਡ ਆ।
ਛੱਡ ਆਵਾਂ? ਤੈਨੂੰ ਨਾਨਕੇ ਜਾਣ ਦਿੰਦੇ? ਅਗਲੇ ਨਿਕਲਣ ਦਿੰਦੇ ਆ? ਨਾਨਕੇ ਛੱਡ ਆ, ਪਹਿਲੇ ਰੱਖੇ ਉੱਥੇ, ਚੌੜਾ ਹੋ ਕੇ ਏਸੀ ਗਾੜੀ ਪੈ ਪੈ ਕੇ ਤੂੰ ਗਿੱਝ ਗਿਆ, ਵਿਹਲਾ ਰਹਿਣ, ਉਹ ਤਾਂ ਗੱਲ ਹੋਰ ਕੋਈ ਨਹੀਂ ਆ।
ਕੀ ਵਿਹਲਾ? ਪਾ ਤੇ ਦਿੱਤੇ ਸਵੇਰੇ ਪੱਠੇ, ਹੁਣ ਕੀ ਕਰਾਂ, ਫਾਹ ਲੈ ਲਾਂ?
ਕਿਰਾਏ ਤੇ ਆਂਹਦਾ ਵੀ ਪੱਠੇ ਪਾ ਤੇ, ਤੇ ਮੁੜ ਕੇ ਪਾਣੀ ਨਹੀਂ ਡਾਹੁਣਾ ਤੇ ਹੋਰ ਕੋਈ ਕੰਮ ਨਹੀਂ ਕਰਨਾ?
ਉਹ ਸਾਰੇ ਕੰਮ ਮੈਂ ਹੀ ਕਰਾਂ?
ਤੇ ਕੱਲਾ ਹੀ ਆ ਤੂੰ, ਕੱਲੇ ਨੇ ਕਰਨੇ ਆ।
ਉਹਨੂੰ ਬਿਠਾ ਰੱਖ। ਤੇ ਕਿਉਂ, ਉਹ ਨਹੀਂ ਹੈਗਾ?
ਉਹਨੇ ਬਥੇਰਾ ਕੀਤਾ ਸਾਰੀ ਉਮਰ, ਹੁਣ ਹੁੰਦਾ ਉਹ ਕੋਲੋਂ?
ਹਾਂ, ਨਾ ਉਹਦੀ ਮਾਂ ਕੋਲ ਹੁੰਦਾ, ਨਾ ਉਹਦੇ ਕੋਲ ਹੁੰਦਾ।
ਮੁੱਕੀ ਮਾਰਨੀ ਨਾਸਾਂ ਤੇ, ਮੈਨੂੰ ਵੀ ਬੁਰੇ ਬਣਾਉਣਾ, ਬੋਲਦਾ ਕਿੱਦਾਂ ਗਾੜੀ ਤੂੰ।
ਅਸੀਂ ਦੋਵੇਂ ਰਹਿ ਗਏ ਕੰਮ ਕਰਨ ਨੂੰ, ਜਾ ਕਰੀ ਜਾ ਗੁਲਾਮ ਇਹਨਾਂ ਦਾ ਤੂੰ ਵੀ।
ਤੇ ਨਾ ਕਰ, ਮੈਨੂੰ ਕੀ ਆਹਨਾ, ਜੋ ਚਾਰ ਚਪੇੜਾਂ ਵੱਜੀਆਂ ਆਪੇ ਨਿਕਲ ਕੇ ਆ ਜਾਣਾ।
ਨਾ ਵੱਜੀਆਂ।
ਮਾਤਾ।
ਕੀ ਗੱਲ ਆ?
ਮੇਰੀ ਗੱਲ ਸੁਣ।
ਕਿਉਂ, ਕੀ ਕੰਨ 'ਚ ਵਾਲਾ ਪਾਉਣਾ ਤੂੰ? ਹਾਂ, ਦੱਸ ਕੀ ਆ?
ਏਦਾਂ ਕਰ, ਦਵਿੰਦਰ ਨੂੰ ਲੈ ਆ ਜਾ ਕੇ ਤੂੰ।
ਕਿਉਂ?
ਉਹ ਕੋਈ ਗੱਲ ਨਹੀਂ, ਤੁਹਾਡੀ ਨੂੰਹ ਸੱਸ ਦੀ ਨਹੀਂ ਬਣਦੀ ਵੱਖਰੀ ਗੱਲ ਆ, ਉਹਨੂੰ ਲੈ ਤੇ ਆ।
ਅੱਛਾ, ਤੈਨੂੰ ਰਾਤ ਸੁਪਨੇ ਆਉਂਦੇ ਰਹਿੰਦੇ ਦਵਿੰਦਰ ਦੇ? ਕੀ ਨਹੀਂ ਤੈਨੂੰ ਮਿਲਦਾ ਵੇ? ਚਾਹ ਤੈਨੂੰ ਟਾਈਮ ਨਾਲ ਮਿਲਦੀ, ਰੋਟੀ ਤੈਨੂੰ ਟਾਈਮ ਨਾਲ ਮਿਲਦੀ, ਲੀੜੇ ਧੋਤੇ ਤੈਨੂੰ ਟਾਈਮ ਨਾਲ ਮਿਲਦੇ।
ਮਾਤਾ, ਉਹ ਗੱਲ ਨਹੀਂ ਹੈਗੀ। ਵੇਖ, ਤੂੰ ਸਾਰਾ ਦਿਨ ਕੰਮ ਕਰਦੀ, ਮੈਨੂੰ ਚੰਗਾ ਨਹੀਂ ਲੱਗਦਾ।
ਵੇ ਕੋਈ ਨਹੀਂ, ਮੈਂ ਘਸ ਨਹੀਂ ਚੱਲੀ ਇੰਨਾ, ਅੱਗੇ ਵੀ ਤਾਂ ਕਰਦੀ ਰਹੀ ਆਂ, ਅੱਗੇ ਕਿਹੜਾ ਦਵਿੰਦਰ ਕਰਦੀ ਰਹੀ? ਸ਼ੁਰੂ ਤੋਂ ਆਣ ਕੇ ਕੰਮ ਕੀਤੇ ਮੇਰੇ ਹੱਡ ਪੈਰ ਚੱਲਦੇ ਆ, ਵਧੀਆ ਵਾ। ਹੁਣ ਵਿਹਲੇ ਵੀ ਹੋ ਗਏ ਨਾ।
ਕਿਉਂ ਸੜੀਆਂ ਭੁੱਜੀਆਂ ਤੁਸੀਂ ਇੱਕ ਦੂਜੇ ਨਾਲ ਕਰਦੀਆਂ ਨਹੀਂ?
ਮਾਂ ਪੁੱਤਾਂ ਨੇ ਰੋਟੀ ਵੀ ਖਾ ਲਈ, ਲੀੜਾ ਲੱਤਾ ਵੀ ਧੁੱਪ ਗਿਆ, ਝਾੜੂ ਪੋਚਾ ਵੀ ਹੋ ਗਿਆ, ਵਿਹਲੇ ਨਾ।
ਨਹੀਂ, ਉਹ ਮਾੜੀ ਲੱਗਦੀ ਤੈਨੂੰ?
ਜਿਹੜੀ ਭਰਜਾਈ ਉਹਦੀ ਮੈਨੂੰ ਜਿੱਦਾਂ ਬੋਲੀ ਆ ਨਾ, ਮੈਂ ਤੇ ਉੱਥੇ ਕਦੀ ਨਾ ਵੜੂੰ ਤੇ ਨਾ ਇੱਥੇ ਵੜੂੰ। ਜਿੱਦਾਂ ਉਹਦੀ ਭਰਜਾਈ ਨੇ ਖੜੀ, ਓਦਾਂ ਇੱਥੇ ਛੱਡ ਕੇ ਜਾਊ ਤੇ ਫੇਰ ਉਹਨੂੰ ਆਣ ਕੇ ਪੁੱਛੂੰ।
ਚੰਗੇ ਨਹੀਂ ਲੱਗੀਦਾ, ਠੀਕ ਆ?
ਕਿਉਂ, ਚੰਗੇ ਨੂੰ ਕੀ ਸਾਨੂੰ ਕੀੜੇ ਪਏ, ਚੰਗੇ ਨਹੀਂ ਲੱਗੀਦਾ?
ਹੁਣ ਸਾਡੀ ਕੁੜੀ ਉੱਥੇ ਗਈ, ਇੱਥੇ ਰਹਿ ਕੇ ਗਈ।
ਤੂੰ ਕੁੜੀ ਦੀ ਗੱਲ ਨਾ ਕਰ, ਤੈਨੂੰ ਮੈਂ ਦੱਸਤਾ, ਉਹਨੂੰ ਨਾ ਵਿੱਚ ਲਿਆ ਕਰ, ਸਿੱਧੀ ਆਪਣੀ ਕਰ ਡਾਇਰੈਕਟ ਹੀ।
ਅਸੀਂ ਕਦੀ ਕਹੀ ਕਦੀ ਗੱਲ ਉਹਨਾਂ ਨੂੰ?
ਉਹ ਏਦਾਂ ਦੇ ਕੰਮ ਨਹੀਂ ਨਾ ਕਰਦੀ ਜਿੱਦਾਂ ਦੇ ਇਹਨੇ ਕੀਤੇ। ਉੱਥੇ ਗਈ, ਮੈਨੂੰ ਇਹ ਕਿੰਨਾ ਮਾੜਾ ਚੰਗਾ ਨੂੰਹ ਸੱਸ, ਨਨਾਣ ਭਰਜਾਈ ਕੂਈਆਂ। ਹੈਂ, ਸੱਸ ਦੀ ਤਾਂ ਉੱਥੇ ਵਰਤੀ ਨਹੀਂ ਕੋਈ, ਉਹ ਜਿਹਨੇ ਚਵਲ ਨੇ ਖੜਿਆ ਭਰਜਾਈ ਨੇ, ਉਹਨੂੰ ਵੀ ਟਿੱਚਣਾ ਵੀ ਨਹੀਂ ਜਾਣਦੀ।
ਨਹੀਂ, ਮੇਰੀ ਗੱਲ ਸੁਣ, ਨੂੰਹ ਆ ਤੇਰੀ, ਲਿਆਉਣਾ ਨਹੀਂ ਇਹਨੂੰ?
ਵੇ ਨੂੰਹ ਵਾ ਮੇਰੀ, ਲਿਆਉਣਾ ਵੀ ਆ, ਇੱਥੇ ਹੀ ਆਉਣਾ ਵਾ, ਹੋਰ ਉਹਨੇ ਉੱਥੇ ਨਹੀਂ ਪੱਕੀ ਰਹਿਣਾ। ਪਰ ਇੱਕ ਵਾਰੀ ਆ ਗਈ ਨਾ ਤੇ ਨੱਕ ਦੀਆਂ ਲਕੀਰਾਂ ਕਢਾਉਣੀਆਂ ਮੈਂ।
ਚੰਗਾ, ਮੈਂ ਸ਼ਹਿਰ ਆਪੇ ਕਰ ਲਿਓ ਗੱਲ ਜਿੱਦਾਂ ਕਰਨੀ।
ਨਨਾਣ ਭਰਜਾਈ ਦੀਆਂ ਹੀ। ਜਾ ਹੋ ਆ ਸ਼ਹਿਰੋਂ।
ਇੱਧਰ ਕਰ ਮੇਰੇ ਵੱਲ ਨੂੰ ਹੱਥ। ਹੱਥਾਂ ਤੇ ਲਾਉਣੀ ਕਿ ਪੈਰਾਂ ਤੇ ਲਾਉਣੀ? ਹੈਂ? ਪੈਰਾਂ ਤੇ? ਲਿਆਓ। ਜਾਣਾ ਮੇਰੇ ਪੁੱਤ ਨੇ ਸਕੂਲ? Very good. ਜੇ ਸਕੂਲ ਗਿਆ ਪੁੱਤ, ਬੱਚੇ ਆ ਨੇਲ ਪੇਂਟ ਨਹੀਂ ਮੈਡਮ ਲਾਉਣ ਦਿੰਦੀਆਂ, ਠੀਕ ਹੈ? ਓਕੇ।
ਜੇ ਮੈਂ ਕੱਪੜੇ ਧੋ ਹੀ ਦਿੱਤੇ ਆ ਤੇ ਵੇਖ ਲਾ, ਕੁੜੀ ਖੇਡਣ ਡਈ ਆ, ਉਹਨੂੰ ਚੰਗੀ ਭਲੀ ਨੂੰ ਲੈ ਕੇ ਬੈਠੀ, ਇਹਨੂੰ ਇੰਨਾ ਨਹੀਂ ਦਿਖਣ ਡਿਆ ਵੀ ਰੋਟੀਆਂ ਵੀ ਲਾਹੁਣੀਆਂ। ਇਹ ਤੇ ਕਹਿੰਦੀ ਹੋਣੀ ਦਵਿੰਦਰ ਆਈ ਆ, ਚਲੋ ਉਧਰੋਂ ਤੇ ਇਹਦੇ ਨਾਲ ਹੋਈ ਕੁੱਤੇ ਖਾਣੀ ਤੇ ਇੱਥੇ ਇਹਦੇ ਨਾਲ ਮੈਂ ਕਰਦੀ ਆ। ਹੱਦ ਹੋਈ ਇਹਦੇ ਵਾਲੀ, ਇਹਨੂੰ ਤੇ ਮੈਂ ਪੁੱਛਦੀ ਆ ਨਾ। ਨਹੀਂ ਭਾਬੀ, ਕੁੜੀ ਚੰਗੀ ਭਲੀ ਖੇਡਣ ਡਈ ਆ ਤੇ ਉਹਨੂੰ ਤੂੰ ਮੰਜੇ ਤੇ ਲੈ ਕੇ ਬੈਠੀ ਆ। ਤਾਂ ਤੇ ਮੈਂ ਲੀੜਿਆਂ ਦੀ ਪੰਡ ਧੋ ਲਈ ਵੀ ਚੱਲ ਰੋਟੀਆਂ ਟਾਈਮ ਨਾਲ ਲੱਥ ਜਾਣਗੀਆਂ। ਭੁੱਖ ਗੋਡੇ ਗੋਡੇ ਲੱਗੀ, ਅਜੇ ਤੱਕ ਰੋਟੀ ਨਹੀਂ ਬਣਾਈ ਤੂੰ।
ਖੇਡਣ ਡਈ ਹੁੰਦੀ ਤੇ ਮੈਨੂੰ ਕੀ ਲੋੜ ਸੀ ਉਹਨੂੰ ਫੜਨ ਦੀ? ਰੋਣ ਡਈ ਉੱਥੇ ਤੁਰੀ ਫਿਰਦੀ ਸੀ। ਮਾਤਾ ਆਪ ਤੇ ਸਵੇਰ ਦੀ ਨਿਕਲ ਗਈ ਆ ਟਾਈਮ ਨਾਲ, ਤੇ ਹੁਣ ਮੈਂ ਰੋਟੀਆਂ ਬਦਲੇ ਕੁੜੀ ਰਵਾਵਾਂ?
ਤੇ ਰੋਟੀਆਂ ਤੇ ਲਾਹੁਣੀਆਂ ਪੈਣੀਆਂ ਵਾ, ਇਹਦੇ ਕਿਹੜੇ ਫੁੱਲ ਝੜ ਚੱਲੇ ਆ? ਚੰਗੀ ਭਲੀ ਤੇ ਖੇਡਣ ਡਈ, ਵੇਖ ਰੋਣ ਡਈ ਕਿਤੇ, ਉਹੀ ਬਹਾਨਾ ਲੱਭਿਆ ਵਾ ਵੀ ਮੈਂ ਕਰਨਾ ਏਦਾਂ।
ਓ ਭੈਣਾ, ਜਦੋਂ ਮੇਰਾ ਟਾਈਮ ਲੱਗਣਾ ਐ, ਮੈਂ ਲਾਹ ਲੈਣੀਆਂ ਸੀ। ਜੇ ਜ਼ਿਆਦੀ ਭੁੱਖ ਲੱਗੀ, ਦੋ ਫੁਲਕੇ ਫੜ, ਆਟਾ ਤੇ ਲਾਹ ਲਾ ਤੇ ਲਾਹ ਕੇ ਖਾ ਲਾ, ਤੇ ਨਹੀਂ ਤੇ ਜਦੋਂ ਮੈਂ ਲਾਹੂੰਗੀ ਉਦੋਂ ਮਿਲ ਜਾਣਗੀਆਂ। ਐਡੇ ਕਿਹੜੇ ਤੁਹਾਡੇ ਟਾਈਮ ਨਾਲ ਹੀ ਤੁਹਾਨੂੰ ਕਤੂਰੇ ਲੜਨ ਲੱਗ ਪਏ ਆ ਵੀ ਜਿਹੜੇ ਅਜੇ ਤੇ ਦਿਨ ਹੀ ਚੜ੍ਹਿਆ ਤੇ ਰੋਟੀਆਂ ਦੀ ਭੁੱਖ ਲੱਗ ਵੀ ਗਈ ਆ।
ਉਹ ਦੀਦੀ, ਮੇਰੀ ਸੁਣੋ ਗੱਲ, ਤੁਹਾਨੂੰ ਬੜੇ ਮਾਨ ਸਤਿਕਾਰ ਨਾਲ ਮੈਂ ਲਿਆਈ ਹਾਂ ਤੇ ਜੇ ਮੇਰੇ ਨਾਲ ਇਦਾਂ ਕਰਨਾ, ਇਦਾਂ ਦੇ ਅੱਗੇ ਮੇਰੇ ਨਾਲ ਇੱਕ ਮਾਤਾ ਕਰਦੀ ਸੀ, ਉਹ ਮੇਰੇ ਮਨੋਂ ਲੱਥੀ ਆ ਤੇ ਹੁਣ ਤੁਸੀਂ ਡਹਿ ਪਏ ਜੇ।
ਮਾਤਾ ਵੀ ਤਾਂ ਹੀ ਕਰਦੀ ਹੋਣੀ ਆ, ਟਾਈਮ ਨਾਲ ਉਹਨੂੰ ਰੋਟੀ ਨਹੀਂ ਦਿੰਦੀ। ਜੇ ਮੈਨੂੰ ਨੀ ਟਾਈਮ ਨਾਲ ਰੋਟੀ ਮਿਲਦੀ ਤੇ ਉਹਨੂੰ ਖੇ ਸਵਾਹ ਮਿਲਦੀ ਹੋਣੀ ਆ, ਉਹ ਤਾਂ ਹੀ ਤੇਰੇ ਨਾਲ ਲੜਦੀ ਆ। ਫੇਰ ਮਤੇਰ ਦੱਸਦੀ ਆ, ਉਹ ਮੇਰੇ ਨਾਲ ਇਦਾਂ ਕਰਦੀ, ਉਦਾਂ ਕਰਦੀ। ਜੇ ਬਹੁਤੀ ਗੱਲ ਆ ਨਾ ਤੇ ਮੇਰਾ ਹਿੱਸਾ ਮੈਨੂੰ ਦੇ ਦਿਓ ਤੇ ਮੈਂ ਤੇ ਕਿਤੇ ਬਹਿ ਕੇ ਵੀ ਰੋਟੀ ਖਾ ਲੈਣੀ ਆ। ਕੱਢੋ ਪੈਲੀ ਦਾ ਹਿੱਸਾ ਤੇ ਮੈਂ ਜਾਨੀ ਆਪਣੇ ਪਿੰਡ। ਮੈਂ ਕਾਹਨੂੰ ਗੱਲਾਂ ਸੁਣਨੀਆਂ ਤੁਹਾਡੇ ਕੋਲ?
ਆਹੋ, ਇੱਕ ਹਿੱਸਾ ਇੱਥੋਂ ਲੈ ਜਾ ਤੇ ਇੱਕ ਉੱਥੇ ਉਹਨਾਂ ਕੋਲੋਂ ਮੰਗ ਲਈ, ਸਹੁਰਿਆਂ ਕੋਲੋਂ, ਤੇ ਕੋਈ ਤੀਜਾ ਲੱਭ ਲਾ ਜਿੱਥੇ ਜਾ ਕੇ ਬਹਿਣਾ। ਨਾ ਤੇਰੀ ਇੱਥੇ ਨਿਭਦੀ ਆ, ਨਾ ਤੇਰੀ ਉੱਥੇ ਨਿਭਦੀ ਆ। ਹੁਣ ਮੈਨੂੰ ਪਤਾ ਨਹੀਂ ਵੀ ਤੂੰ ਬਹਿਣਾ ਕਿੱਥੇ ਜਾ ਕੇ।
ਮੇਰੀ ਗੱਲ ਸੁਣ ਲਾ, ਜ਼ਬਾਨ ਨੂੰ ਲਗਾਮ ਦੇ ਲਾ। ਆ ਤੇਰੀ ਕੀ ਆ ਨੇ ਭਰਜਾਈਆਂ ਵਾਲੇ ਕੋਈ ਲੱਛਣ ਹੈਗੇ ਆ? ਤੀਜਾ ਲੱਭ ਲਾ, ਤੂੰ ਲੱਭ ਲਾ ਤੀਜਾ ਚੌਥਾ ਚੰਗਾ। ਇਹੋ ਜਿਹਾ ਨਾ ਸਾਡੇ ਪੇਕਿਆਂ ਨੇ ਕਦੀ ਮੇਰੇ ਨਾਲ ਕੀਤਾ ਤੇ ਨਾ ਹੀ ਕਰਨਾ ਵਾ। ਲੱਗੀ ਮਹਾ ਕਿ ਜਿਸ ਨੇ ਤੀਜਾ ਕਰ ਲਾ। ਪਹਿਲਾਂ ਤੇ ਉਹਦੀ ਮੇਰੀ ਨਨਾਣ ਮੈਂ ਲੈ, ਉਦੋਂ ਤੇ ਬਾਹਾਂ ਮਾਰ ਮਾਰ ਉੱਥੇ ਲੈ ਆਈ ਆ। ਉਦੋਂ ਮੈਨੂੰ ਹਲਾਸੇਰੀ ਦਿੰਦੀ ਤੇ ਮੈਂ ਉੱਥੇ ਬੈਠੀ ਰਹਿੰਦੀ।
ਉਹ ਮੈਂ ਵੇਲੇ ਨੂੰ ਪਛਤਾਉਣੀ ਆ ਜਦੋਂ ਤੈਨੂੰ ਲੈ ਆਈ ਆ। ਮੈਂ ਤੇ ਤੇਰਾ ਭਲਾ ਸੋਚਿਆ, ਮੈਂ ਕਿਹਾ ਛਿੱਤਰ ਖਾਣ ਡਈ ਆ, ਚੱਲ ਅੱਛਾ ਇਹਨੂੰ ਬਚਾ ਲੈਣੀ।
ਮੇਰੀ ਗੱਲ ਸੁਣ, ਮਾਤਾ ਸੱਚੀ ਆਂਦੀ ਆ, ਆਂਦੀ ਆ ਜਿੰਨੀ ਮੂੰਹ ਦੀ ਮਿੱਠੀ ਓਨੀ ਦਿਲ ਦੀ ਕਾਲੀ ਆ। ਤੇ ਉਹ ਗੱਲਾਂ ਬਾਹਰ ਆਉਣ ਡੀਆਂ ਵਾ, ਉਹ ਮੈਨੂੰ ਦਿਖਣ ਡੀਆਂ ਵਾ।
ਤੂੰ ਮਾਤਾ ਦੀਆਂ ਉਂਗਲਾਂ ਤੇ ਚੜੀ ਆ, ਹੁਣ ਮੈਨੂੰ ਪਤਾ ਤੂੰ ਉਹਦੀਆਂ ਉਂਗਲਾਂ ਤੇ ਨੱਚਣ ਡਈ ਆ।
ਭਾਵੇਂ ਉਹ ਭਾਵੇਂ ਉਹ ਮਤਈ ਆ ਨਾ, ਉਦਣ ਚਾਹ ਘੁੱਟ ਤੂੰ ਨਹੀਂ ਬਣਾ ਕੇ ਦਿੱਤੀ, ਭਾਵੇਂ ਮਤੇਰ ਆ ਨਾ, ਮਾਵਾਂ ਨਾਲੋਂ ਵੱਧ ਕਰਦੀ ਆ।
ਨੱਚ ਲਾ, ਮੈਂ ਵੇਹਨੀ ਤੈਨੂੰ ਕਿੰਨਾ ਕੁ ਚਿਰ ਨਚਾਉਂਦੀ।
ਅਗਲੀ ਨੇ ਉਸੇ ਵੇਲੇ ਚਾਹ ਬਣਾਤੀ। ਤੇਰੀ ਤੇ ਵੱਖੀ ਪੀੜ ਹੋਣ ਲੱਗੀ ਵੀ ਮੈਂ ਲੀੜਾਂ ਦੀ ਪੰਡ ਧੋਤੀ। ਅੱਜ ਨਹੀਂ ਤੈਨੂੰ ਦੇਖਦੀ ਵੀ ਨਨਾਣ ਸਵੇਰ ਦੀ ਇੱਥੇ ਕੱਪੜੇ ਧੋਣ ਡਈ ਆ ਵੀ ਉਹਨੂੰ ਰੋਟੀ ਦੇ ਦਾਂ। ਗੱਲਾਂ ਹੀ ਕਰਨੀਆਂ ਆਉਂਦੀਆਂ ਸਿੱਖੀਆਂ, ਹੋਰ ਤੇ ਕੋਈ ਸਿੱਖਿਆ ਨਹੀਂ ਆ।
ਉਹਨੇ ਤੈਨੂੰ ਇੱਕ ਚਾਹ ਬਣਾ ਕੇ ਪਿਆਤੀ ਤੇ ਅੱਜ ਉਹ ਤੈਨੂੰ ਚੰਗੀ ਲੱਗਣ ਲੱਗ ਪਈ। ਮੈਂ ਮਾੜੀ ਹੋ ਗਈ ਜਿਹੜੀ ਤੈਨੂੰ ਐਡੀ ਦੂਰੋਂ ਸਿਰ ਚੁੱਕ ਕੇ ਲਿਆਈ। ਮੈਂ ਤਾਂ ਆਪਣੇ ਗਲ ਵਿਪਤਾ ਪਾ ਲਈ ਤੈਨੂੰ ਲਿਆ ਕੇ।
ਨਹੀਂ ਕਾਹਦਾ ਸਿਰ ਚੁੱਕ ਕੇ ਲਿਆਈ? ਸਿਰ ਸਵਾਹ ਪਾਉਣ ਡਈ ਤੂੰ। ਲਾਗੇ ਲਾਗੇ ਲੋਕੀ ਵੀ ਕਹਿਣ ਡਏ ਆ ਵੀ ਤੂੰ ਇਹਦੇ ਮਗਰ ਲੱਗ ਕੇ ਆ ਗਈ, ਨਾ ਆਉਂਦੀ ਤੇ ਹੈ ਹੀ 12 ਤਾਲੀ ਆ। ਗੱਲਾਂ ਕਰਦੀ ਮਾਂ ਜੇ।
ਹਾਏ ਰੱਬਾ, ਭਲਮਾਨਸੀ ਦਾ ਤਾਂ ਜ਼ਮਾਨਾ ਹੈ ਨਹੀਂ। ਮੈਂ ਇਹਦਾ ਭਲਾ ਸੋਚਿਆ ਸੀ ਉਹ ਤੇ ਵੇਖ ਲਾ ਅੱਜ ਮੇਰੇ ਸਿਰ ਚੜਨ ਡਈ ਓ। ਮੈਂ ਤਾਂ ਆਪਣੇ ਗਲ ਬਿਪਤਾ ਹੀ ਪਾ ਲਈ ਆ। ਇਹਨੂੰ ਖਾਣ ਦੇਣੇ ਸੀ ਉੱਥੇ ਸਗੋਂ ਛਿੱਤਰ ਤੇ ਆਪੇ ਖਾਂਦੀ ਰਹਿੰਦੀ। ਮੈਂ ਐਵੇਂ ਲਿਆਣ ਕੇ ਇਹਨੂੰ। ਚੱਲ ਸ਼ੁਕਰ ਆ ਆ ਗਿਆ ਭੈਣਾ, ਸ਼ੁਕਰ ਆ ਆਪਣੇ ਘਰ ਜਾਊਗੀ। ਇਹਨੇ ਤੇ ਸਿਆਪੇ ਨੂੰ ਫੜਿਆ ਸੀ, ਐਵੇਂ ਲਿਆਣ ਕੇ ਇਹਨੂੰ ਗਲ ਪਾ ਲਿਆ ਸੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਦੀਪ, ਠੀਕ ਠੀਕ ਠਾਕ ਆ?
ਠੀਕ ਵਧੀਆ, ਲੰਘੋ ਅੰਦਰ, ਮੈਂ ਪਾਣੀ ਲਿਆਉਣੀ।
ਦਵਿੰਦਰ ਕਿੱਥੇ ਆ?
ਆ ਵੇਖੋ ਅੰਦਰ ਹੀ ਜੇ।
ਅੱਛਾ ਅੱਛਾ।
ਸਤਿ ਸ੍ਰੀ ਅਕਾਲ, ਆ ਗਏ ਜੇ?
ਹੂੰ ਹੂੰ।
ਚਲ ਵਧੀਆ ਕੀਤਾ, ਮੇਰਾ ਕਿਹੜਾ ਇੱਥੇ ਜੀ ਲੱਗਣ ਡਿਆ ਸੀ। ਬਹਿ ਜਾਓ। ਹੋਰ ਮਾਤਾ ਠੀਕ ਆ?
ਹਾਂ, ਠੀਕ ਆ।
ਹੈਂ, ਤੇ ਕੱਪੜੇ ਤੇ ਢੰਗ ਦੇ ਪਾ ਆਉਂਦੇ।
ਉਹ ਕੋਈ ਨਹੀਂ, ਮੈਂ ਸ਼ਹਿਰ ਨੂੰ ਗਿਆ ਸੀ, ਉਧਰੋਂ ਇੱਧਰ ਨੂੰ ਆ ਗਿਆ।
ਅੱਛਾ।
ਹੂੰ।
ਭਾਬੀ ਜੀ, ਪਾਣੀ ਲੈ ਆਓ, ਪਾਣੀ ਪੀ ਲਓ।
ਹੋਰ ਦੀਪ, ਬਹਿ ਜਾ। ਠੀਕ ਠਾਕ ਆ?
ਹਾਂਜੀ ਵਧੀਆ ਭਾਜੀ, ਤੁਸੀਂ ਸੁਣਾਓ?
ਬਸ ਠੀਕ ਆ।
ਠੀਕ ਜੇ ਮਾਸੀ ਜੀ?
ਹੂੰ ਹੂੰ।
ਚੱਲ ਸ਼ੁਕਰ ਆ, ਹੁਣ ਮੈਂ ਵੀ ਆਪਣੇ ਘਰ ਜਾਊਂਗੀ। ਮੇਰਾ ਤੇ ਇੱਥੇ ਜੀ ਜਿਹਾ ਹੀ ਨਹੀਂ ਲੱਗਣ ਡਿਆ। ਆਪਣਾ ਉੱਥੇ ਵਿਹੜਾ ਵਾਹਵਾ ਖੁੱਲਾ ਖੁੱਲਾ ਜਿਹਾ ਵਾ ਨਾ, ਮੈਨੂੰ ਤਾਂ ਘੁੱਟਣ ਜਿਹੀ ਮਹਿਸੂਸ ਹੁੰਦੀ ਆ। ਚੱਲ ਚੰਗਾ, ਹੁਣ ਆਪਾਂ ਜਾਵਾਂਗੇ।
ਮੈਂ ਲੈਣ ਨਹੀਂ ਆਇਆ ਤੈਨੂੰ।
ਕਿਉਂ ਨਹੀਂ ਆਏ ਤੁਸੀਂ ਮੈਨੂੰ?
ਉਹ ਮੈਂ ਤਾਂ ਇੱਧਰ ਕੰਮ ਗਿਆ ਸੀ, ਮੈਂ ਚੱਲ ਹੋ ਜਾਣਾ।
ਤੇ ਇਹਦਾ ਮਤਲਬ ਤੁਸੀਂ ਲੈਣ ਨਹੀਂ ਆਏ?
ਨਹੀਂ।
ਕਿਉਂ?
ਮੈਂ ਕੰਮ ਗਿਆ ਇੱਧਰ, ਕੋਈ ਗੱਲ ਨਹੀਂ, ਜਿਹੜਾ ਟਾਈਮ ਪਾਸ ਹੁੰਦਾ ਕਰ ਲੈ ਇੱਥੇ। ਇੱਥੇ ਸਰਦਾ ਤਾਂ ਵਧੀਆ ਤੇਰਾ, ਹੋਰ ਕੀ ਚਾਹੀਦਾ?
ਜੋਬਨ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਮੈਨੂੰ ਤੇ ਵੇਖ ਕੇ ਚਾਅ ਚੜ ਗਿਆ ਵੀ ਚੱਲ ਮੈਨੂੰ ਲੈਣ ਆਏ ਆ, ਤੇ ਤੁਸੀਂ ਆਪਣੀਆਂ ਟੱਪਣੀਆਂ ਹੀ ਮਾਰੀ ਜਾਂਦੇ ਜੇ।
ਤੈਨੂੰ ਘਰ ਦੇ ਮਾਹੌਲ ਦਾ ਨਹੀਂ ਪਤਾ?
ਤੇ ਉਦੋਂ ਤੇ ਤੇਰੀ ਮਾਂ ਨੇ ਲੜ ਕੇ ਮੈਨੂੰ ਕੱਢਤਾ ਤੇ ਭਰਜਾਈ ਮੇਰੀ ਲੈ ਆਈ, ਉਹਨੇ ਤੇ ਫਿਰ ਲਿਆਉਣਾ ਸੀ ਜਦੋਂ ਉੱਥੇ ਲਾਮੇ ਤਾਨੇ ਮਿਹਣੇ ਮਾਰੀ ਜਾਂਦੇ।
ਦਵਿੰਦਰ, ਮੈਂ ਤਾਂ ਚੋਰੀ ਆਇਆ, ਠੀਕ ਆ, ਸ਼ਹਿਰ ਗਿਆ ਸੀ ਮੈਂ ਤਾਂ ਆ ਗਿਆ। ਮਾਤਾ ਕਹਿੰਦੀ ਆ ਜਿੱਦਾਂ ਭਰਜਾਈ ਲੈ ਗਈ ਨਾ, ਉਦਾਂ ਤੂੰ ਛੱਡ ਕੇ ਆਉਣਾ ਉਹਨੂੰ ਉੱਥੇ। ਜੇ ਮਾਤਾ ਇੱਥੇ ਆਈ ਸੀ, ਕੀ ਲੋੜ ਸੀ ਵੱਧ ਘੱਟ ਬੋਲਣ ਦੀ ਉਹਨੂੰ?
ਅੱਛਾ, ਹੁਣ ਮਾਤਾ ਕਹੂਗੀ ਵੀ ਮੈਨੂੰ ਲੈ ਕੇ ਜਾ ਤੇ ਤਾਂ ਤੁਸੀਂ ਲੈ ਕੇ ਜਾਣਾ ਵਾ। ਹੁਣ ਤੁਹਾਨੂੰ ਜਨਾਨੀ ਨਹੀਂ ਦਿਖਦੀ, ਮਾਂ ਦਿਖਦੀ ਆ। ਹੈਂ, ਤੁਹਾਨੂੰ ਨਹੀਂ ਦਿਖਦੀ ਉਹਨੇ ਕਿੰਨੀ ਕਿੰਨੀ ਈਰਖਾ ਕੀਤੀ ਉੱਥੇ? ਉਹ ਤੁਹਾਡੀ ਭੈਣ ਦੇ ਉੱਥੇ ਬਣਦੀ ਆ ਮੇਰੇ ਚਪੇੜਾਂ ਮਾਰਨੀਆਂ? ਦੋਹਤਾ ਤੁਹਾਡਾ ਉਹਨੇ ਮਾਰ ਮਾਰ ਮੇਰੇ ਹੁੱਜਾਂ ਤੇ ਛੱਡਿਆ ਕੱਖ ਨਹੀਂ ਆ। ਉਹਨਾਂ ਨੂੰ ਤੁਸੀਂ ਕੁਛ ਕਹਿੰਦੇ ਨਹੀਂ ਜੇ।
ਦੇਖ ਮੇਰੀ ਗੱਲ।
ਤੇ ਮਾਂ ਦੇ ਬੜੀ ਮਗਰ ਲੱਗ ਗਏ ਛੇਤੀ।
ਭੈਣ ਆ, ਕੋਈ ਗੱਲ ਨਹੀਂ, ਜੇ ਉਹਨੇ ਹੈ ਨਿਆਣਾ, ਕੋਈ ਗੱਲ ਨਹੀਂ।
ਤੇ ਭੈਣ ਆ ਮੇਰੀ ਗੱਲ ਸੁਣ ਲਓ, ਭੈਣ ਆ ਨਾ, ਤੇ ਉਹਨੂੰ ਪੱਕੀ ਉੱਥੇ ਬਹਾਲ ਲਓ ਤੇ ਮੈਨੂੰ ਮਰਦੀ ਰਹਿਣ ਦਿਓ ਇੱਥੇ, ਤਾਨੇ ਮਿਹਣੇ ਸੁਣਦੇ ਰਹਿਣ ਦਿਓ ਇਹਨਾਂ ਦੇ, ਠੀਕ ਆ?
ਨਹੀਂ, ਮੇਰੀ ਗੱਲ ਸੁਣ, ਜੇ ਮੈਂ ਘਰ ਨਹੀਂ, ਤੂੰ ਕਿਉਂ ਘਰੋਂ ਪੈਰ ਪੁੱਟਿਆ ਹੈਂ? ਤੈਨੂੰ ਕਦੀ ਮਾੜੀ ਚੰਗੀ ਕਹੀ ਮੈਂ?
ਤੁਸੀਂ ਤੇ ਮੈਨੂੰ ਨਹੀਂ ਮਾੜੀ ਚੰਗੀ ਕਹੀ, ਰਲ ਤੇ ਉਹਨਾਂ ਦੇ ਨਾਲ ਹੀ ਜਾਂਦੇ ਜੇ। ਉਹ ਜਿੱਦਣ ਸੋਨੇ ਦੀ ਗੱਲ ਹੋਈ ਸੀ, ਕਿੱਦਾਂ ਨਾਲ ਹੀ ਬਰਾਬਰ ਤੇ ਹੱਥ ਮਾਰ ਮਾਰ ਗੱਲਾਂ ਕਰਦੇ ਸੀ। ਜਨਾਨੀ ਨੂੰ ਜਨਾਨੀ ਦੇ ਥਾਂ ਰੱਖੋ ਤੇ ਮਾਂ ਨੂੰ ਮਾਂ ਦੇ ਥਾਂ ਰੱਖੋ।
ਉਹਦੇ ਵਿੱਚ ਤੇਰੀ ਗਲਤੀ ਸੀ ਸਾਰੀ, ਠੀਕ ਆ, ਜਿੱਦਾਂ ਵੀ ਹੋਇਆ।
ਤੇ ਜੇ ਗਲਤੀ ਸੀ ਤੇ ਗਲਤੀ ਮੰਨ ਲਈ ਸੀ। ਸੋਨਾ ਉਹਨਾਂ ਨੂੰ ਮਿਲ ਗਿਆ, ਮੈਨੂੰ ਕੀ ਕੱਢਣ ਦੀ ਲੋੜ ਸੀ? ਬੱਤੀ ਇੱਥੇ ਆਣ ਕੇ ਬੱਤੀ ਬੱਤੀ ਮੇਰੀ ਮਾਂ ਨਾਲ ਗੱਲਾਂ ਕਰਕੇ ਗਈ ਤੇ ਕੱਲ ਨੂੰ ਮਾਂ ਨੇ ਮਿਹਣੇ ਬਣਾਉਣੇ ਮਤੇਰਾ, ਤੈਨੂੰ ਵੀ ਪਤਾ ਵਾ, ਸਕੀ ਹੋਵੇ ਤੇ ਉਹਨੇ ਮੈਨੂੰ ਆਪਣੇ ਛਾਤੀ ਨਾਲ ਲਾਉਣਾ ਵੀ ਮੇਰੀ ਧੀ ਆ। ਉਹਨੇ ਦੂਣੀਆਂ ਬਣਾਉਣੀਆਂ, ਉਹ ਤੇ ਗਵਾਂਢਣ ਆਈ ਤੇ ਫੱਬ ਫੱਬ ਗੱਲਾਂ ਕਰਦੀ।
ਸੁਣ ਮੇਰੀ ਗੱਲ, ਮਾਤਾ ਦਾ ਸੁਭਾਅ ਤਾਂ ਹੀ ਆ, ਮੈਂ ਤੇਰੇ ਨਾਲ ਇੰਨਾ ਕਰਦਾ, ਫਿਰ ਵੀ ਮੈਂ ਚੋਰੀ ਮਿਲਣ ਆਇਆ ਤੈਨੂੰ।
ਤੇਰੀ ਮਾਤਾ ਦਾ ਸੁਭਾਅ ਸਾਰੀ ਉਮਰ ਨਹੀਂ ਬਦਲਣਾ, ਸਾਰੀ ਉਮਰ ਨਹੀਂ ਬਦਲਣਾ, ਉਹਦਾ ਏਦਾਂ ਹੀ ਰਹਿਣਾ ਵਾ।
ਆਪਣਾ ਬਦਲ ਲਾ।
ਮੇਰਾ ਤੇ ਬਦਲਿਆ ਵਾ।
ਹਾਂ।
ਮੈਨੂੰ ਤੇ ਇੰਨਾ ਚਾਅ ਚੜਿਆ, ਜੋਬਨ ਆਇਆ, ਚੱਲ ਟੁੱਟਾ ਭੱਜਾ ਮੇਰਾ ਬੰਦਾ ਮੇਰੇ ਵੱਲ, ਪਰ ਨਾ, ਮੈਂ ਤੇ ਸ਼ਹਿਰ ਆਇਆ, ਮੈਂ ਤੇ ਮਾਂ ਤੋਂ ਚੋਰੀ ਆਇਆ। ਹੁਣ ਮਾਂ ਕਹੂ ਤੇ ਜੇ ਤੈਨੂੰ ਮਾਂ ਕਹਿ ਦੂ ਤਲਾਕ ਦੇ ਤੇ ਦੇ ਦੇਂਗਾ?
ਨਹੀਂ, ਜੇ ਤਲਾਕ ਦੇਣਾ ਪਿਆ ਫਿਰ ਦੇ ਦੂੰਗਾ ਮੈਂ।
ਹਾਂ ਹਾਏ ਜੋਬਨ, ਆਹ ਕੀ ਗੱਲ ਕਰਨ ਡਏ ਜੇ? ਤੁਹਾਨੂੰ ਮਾਂ ਹੀ ਪਿਆਰੀ ਹੋ ਗਈ, ਜਨਾਨੀ ਨੀ। ਹਾਏ ਰੱਬਾ, ਮੇਰੀ ਤੇ ਕਿਸਮਤ ਹੀ ਰਲ ਗਈ।
ਨਹੀਂ, ਤੈਨੂੰ ਸੱਸ ਪਿਆਰੀ ਨਹੀਂ ਹੈਂ? ਉਹ ਤਰਲੇ ਕਰਕੇ ਗਈ।
ਤੇ ਸੱਸ ਮੈਨੂੰ ਧੀਆਂ ਦੇ ਥਾਂ ਤੇ ਰੱਖੇ ਹਾਂ ਤੇ ਮੈਂ ਉਹਦੇ ਪੈਰ ਧੋ ਧੋ ਪੀਵਾਂ, ਜਦੋਂ ਉਹ ਮੈਨੂੰ ਵੇਖ ਹੀ ਨਹੀਂ ਸਕਾਉਂਦੀ। ਸਾਰਾ ਸੋਨਾ ਪ੍ਰੀਤ ਨੂੰ ਫੜਾਤਾ, ਉਹ ਦੇ ਕੇ ਤੇ ਨਹੀਂ ਗਈ ਹੋਣੀ। ਅਗਲਿਆਂ ਨੇ ਮੱਲ ਮਾਰ ਲਈ ਆ ਤੇ ਆਪਾਂ ਛਣਕਣੇ ਵਜਾਉਂਦੇ ਰਹਿਣਾ ਦੋਵਾਂ ਜੀਆਂ ਨੇ ਹਮੇਸ਼ਾ।
ਕਿੱਥੇ ਖੜਨੇ ਸੋਨੇ ਅਸੀਂ? ਚੱਟਣੇ ਆ? ਘਰ ਬਾਰ ਬਣਿਆ, ਤੂੰ ਇੱਥੇ ਆ ਕੇ ਬਹਿ ਗਈ।
ਮੈਂ ਲੱਗੀ ਕੱਪੜੇ ਪਾਉਣ ਤੇ ਮੈਂ ਚੱਲੀ ਤੁਹਾਡੇ ਨਾਲ, ਮੈਨੂੰ ਲੈ ਜਾਓ।
ਮੈਂ ਨਹੀਂ ਖੜਦਾ ਭਾ, ਉਹ ਆਊ ਤੇ ਲੈ ਜੂ।
ਹਾਏ ਜੋਬਨ, ਹੱਦ ਹੋਈ, ਮੇਰੀ ਭਰਜਾਈ ਐ, ਸੁਣ ਲੂ ਤੇ ਕੀ ਆਖੂਗੀ? ਉਹਨੇ ਤੇ ਮਿਹਣੇ ਮਾਰਨੇ ਆ।
ਸੁਣ ਦੇ ਭਰਜਾਈ ਨੂੰ। ਨਹੀਂ, ਤੈਨੂੰ ਖੜ ਕੇ ਮੈਂ ਘਰੋਂ ਨਿਕਲਣਾ ਵਾ? ਉਹਨੇ ਮੇਰਾ ਜੁਰੀ ਨਾਲ ਕਰ ਦੇਣਾ ਭਲਾ। ਤੈਨੂੰ ਪਤਾ ਹੈ ਕਿਦਾਂ ਦੀ ਉਹ ਮਾਂ ਮੇਰੀ ਉਹ।
ਹਾਏ ਹਾਏ, ਨੀ ਕਿਉਂ ਭਾਜੀ ਨਾਲ ਸਿਰ ਅੜਾਈ ਜਾਨੀ ਆ? ਉਹ ਤੈਨੂੰ ਲੈਣ ਨਹੀਂ ਆਇਆ, ਪਤਾ ਨੀ ਲੱਗਣ ਡਿਆ ਤੈਨੂੰ? ਉਂਝ ਹੀ ਲੰਘਦਾ ਲੰਘਦਾ ਆ ਗਿਆ ਵਾ, ਮੈਂ ਹੀ ਛੱਡ ਕੇ ਆਉਂਗੀ ਤੈਨੂੰ। ਇਹ ਨਹੀਂ ਪਤਾ ਵੀ ਭਰਜਾਈਆਂ ਨਾਲ ਕਿਵੇਂ ਰਹੀਦਾ ਵਾ। ਅਕਸਰ ਨੂੰ ਤੇ ਭਰਾ ਭਰਜਾਈਆਂ ਹੀ ਕੰਮ ਆਉਂਦੇ ਆ। ਬੋਲਣ ਲੱਗੀ ਮਾਸਾ ਸੋਚ ਵਿਚਾਰ ਕਰ ਲਿਆ ਕਰ। ਚੁੱਪ ਕਰ ਜਾ, ਪੀ ਲੈਂਦੇ ਉਹਨੂੰ ਚਾਹ ਪਾਣੀ ਜੇ ਉਹ ਆ ਹੀ ਗਿਆ ਵਾ ਤੇ। ਸਿਰ ਹੀ ਅੜਾਈ ਜਾਨੀ ਹੁਣ ਉਹਦੇ ਨਾਲ।
ਅਤੀ ਨਾ ਮੇਰੇ ਸਿਰ ਸਵਾਹ ਨਖੱਤੇ, ਤੈਨੂੰ ਸਾਰੀ ਉਮਰ ਨਹੀਂ ਅਕਲ ਆਉਣੀ। ਅਗਲੀ ਨੇ ਮਿਹਣੇ ਮਾਰਨੇ, ਵੇਖਿਆ ਉਹ ਟੀਚਰਾਂ ਕਰਨ ਡਈ ਆ, ਉਹ ਤੇ ਖੁਸ਼ ਬੜੀ ਅੰਦਰੋਂ ਅੰਦਰ। ਹੁਣ ਤੈਨੂੰ ਕੀ ਦੱਸੇ, ਉਹੋ ਜਿਹਾ ਤੂੰ ਆ, ਝੋਲਾ ਚੁੱਕ ਕੇ ਇੱਧਰ ਨੂੰ ਆ ਗਿਆ ਵਾ। ਨਾ ਆਉਂਦਾ ਨਹੀਂ ਮੈਨੂੰ ਲੈਣ ਆਉਣਾ ਤੇ ਕਿਉਂ ਮੇਰੇ ਦਰਸ਼ਨ ਕਰਨ ਕੋਲੋਂ ਤੇਰੀਆਂ ਬਾਹਾਂ ਆਕੜੀਆਂ ਈ? ਨੀ ਮਾਂ ਨੇ ਕਿੰਨਾ ਕੁ ਗਰਮ ਕਰਕੇ ਘੱਲਿਆ ਵਾ। ਅੰਦਰ ਚੱਲ ਜਾਓ, ਪੱਖੇ ਥੱਲੇ ਬਹੁਤ ਠੰਡੇ ਹੋ, ਮੈਂ ਚਾਹ ਲੈ ਆਵਾਂ। ਆ ਭਾਬੀ, ਜਿਹੜੀਆਂ ਤੇਰੇ ਢਿੱਡ 'ਚ ਗੁਦਗੁਦੀਆਂ ਨਿਕਲਣ ਡੀਆਂ ਨਾ, ਮੈਨੂੰ ਸਾਰਾ ਪਤਾ ਵਾ। ਨਾਲੇ ਮੈਨੂੰ ਸਾਰਾ ਪਤਾ ਤੈਨੂੰ ਕਿੰਨਾ ਕੁ ਮੇਰੇ ਨਾਲ ਪਿਆਰ ਆ ਤੇ ਕਿੰਨੀ ਕੁ ਹਮਦਰਦੀ ਆ। ਇਹ ਮੈਂ ਸਭ ਜਾਣਦੀ, ਨਿਆਣੀ ਨਹੀਂ ਆ।
ਉਹ ਤੂੰ ਤੇ ਪਿਆਰ ਵੇਖਿਆ ਹੀ ਨਹੀਂ ਸ਼ਦੈਣੇ, ਤੂੰ ਤੇ ਸਮਝੀ ਨਹੀਂ ਵੀ ਤੇਰੀ ਭਰਜਾਈ ਚਾਹੁੰਦੀ ਕੀ ਆ। ਆ ਵੇਖ ਲਾ, ਭਾਜੀ ਨੇ ਵੀ ਕਹਿਤਾ ਵੀ ਮੈਂ ਲੈਣ ਨਹੀਂ ਆਇਆ, ਸੱਸ ਤੇਰੀ ਵੀ ਆਂਦੀ ਸੀ ਮੈਂ ਲੈਣ ਨਹੀਂ ਆਈ। ਗੱਲ ਅੜੀ ਆ ਭਰਜਾਈ ਤੇ ਵੀ ਭਰਜਾਈ ਛੱਡ ਕੇ ਆਵੇ ਤੇ ਮੈਂ ਛੱਡ ਆਉਂਗੀ, ਮੈਨੂੰ ਕੀ ਆ, ਮੈਂ ਛੱਡ ਆਉਣਾ। ਹੁਣ ਤੂੰ ਸੋਚ ਵੀ ਤੂੰ ਜਾਣਾ ਵਾ ਕਿ ਨਹੀਂ ਜਾਣਾ?
ਜਾਣਾ ਤੇ ਹੈਗਾ ਭਾਬੀ, ਕਿੰਨਾ ਕੁ ਚਿਰ ਮੈਂ ਇੱਥੇ ਬੈਠੀ ਰਹੂੰਗੀ ਤੇ ਮੁਫ਼ਤ ਦੀਆਂ ਰੋਟੀਆਂ ਖਾਂਦੀ ਰਹੂੰਗੀ? ਮਾੜਾ ਚੰਗਾ ਆਪਣਾ ਘਰ ਹੀ ਚੰਗਾ ਸਹੁਰਿਆਂ ਦਾ, ਠੀਕ ਆ? ਧੀਆਂ ਨਾਲੇ ਸਹੁਰੇ ਘਰ ਹੀ ਫੱਬਦੀਆਂ ਵਾ, 19-21 ਤੇ ਹਰ ਇੱਕ ਘਰ 'ਚ ਹੋ ਜਾਂਦੀ ਆ।
ਉਹ ਤੇ ਗੱਲ ਤੇਰੀ ਸਹੀ ਆ, ਇੱਥੇ ਵੀ ਬਥੇਰਾ ਕੁਝ ਹੁੰਦਾ ਵਾ, ਮੈਂ ਘਰੋਂ ਥੋੜੀ ਕਿਤੇ ਜਾਨੀ ਆ। ਓਦਾਂ ਕੋਈ ਗੱਲ ਨਹੀਂ, ਪੇਕੇ ਆਉਣਾ ਕੋਈ ਮਾੜੀ ਗੱਲ ਨਹੀਂ, ਆ ਜਾਈਦਾ ਵਾ ਪੇਕੇ। ਪਰ ਏਦਾਂ ਕਰ, ਉਹ ਜਿਹੜਾ ਕਿੱਲਾ ਸੀ ਨਾ, ਭਰਾ ਆਪਣੇ ਦੇ ਨਾਲ ਵਾ, ਤੇ ਵੇਖੀ ਕੰਨ ਚ ਪਾਏ ਨਹੀਂ ਰੜਕਣਾ ਅਗਲਿਆਂ ਨੇ। ਮੈਂ ਛੱਡ ਕੇ ਵੀ ਆਉਂਗੀ ਤੇ ਤੈਨੂੰ ਵਸਾ ਕੇ ਵੀ ਆਉਂਗੀ।